ਸਤਿ ਸ੍ਰੀ ਅਕਾਲ ਦੋਸਤੋ ਤੁਸੀਂ ਜੁੜ ਚੁੱਕੇ ਹੋ ਫਾਜ਼ਿਲਕਾ 24 ਨਾਲ ਮੈਂ ਰਮੇਸ਼ ਯਾਰਾ ਅੱਜ ਗੱਲ ਕਰਦੇ ਆ ਫੌਜੀ ਅੰਰੇਜ ਸਿੰਘ ਲੋਕ ਸਭਾ ਪ੍ਰੋਇਪੋਰ ਤੋਂ ਜਿਆਦ ਉਮੀਦਵਾਰ ਜੋ ਕਿ ਫੌਜੀ ਅੰਰੇਜ ਸਿੰਘ ਬੜਵਾਲ ਚੋਣ ਮੈਦਾਨ ਵਿੱਚ ਉਤਰੇ ਹਨ ਉਹਨਾਂ ਹਰੇਕ ਸਵਾਲਾਂ ਦੇ ਜਵਾਬ ਦਿੱਤੇ ਔਰ ਜੋ ਇਲੈਕਸ਼ਨ ਲੜ ਰਹੇ ਹਨ ਉਹਨਾਂ ਨੂੰ ਜਲਾਲਾਬਾਦ ਮਮਦੂਦ ਫਰੋਈਪੁਰ ਤੋਂ ਪਰਮਾ ਹੰਗਾਰਾ ਮਿਲ ਰਿਹਾ ਹੈ ਆਓ ਗੱਲ ਕਰਦੇ ਹਾਂ ਫੌਜੀ ਅੰਗਰੇਜ਼ ਸਿੰਘ ਬੜਵਾਲ ਨਾਲ ਅੱਜ ਦਾ ਜਿਹੜਾ ਰੋਡ ਸ਼ੋਅ ਸੀ ਅੱਜ ਮੇਰਾ ਇਹ ਪੰਜਵਾਂ ਰੋਡ ਸ਼ੋਅ ਸੀ ਗਰਾਲਾ ਬਾਦ ਦੇ ਵਿੱਚ ਕੀਤਾ ਗਿਆ ਜ ਰੋਡ ਸ਼ੋਅ ਪਰ ਇਸ ਰੋਡ ਸ਼ੋਅ ਦੇ ਵਿੱਚ ਕਾਫੀ ਵੱਡਾ ਜਿਹੜਾ ਕਾਫਲਾ ਸੀ ਵੀ ਮੈਂ ਖੁਦ ਪਿੱਛੇ ਤੋਂ ਦੇਖ ਰਿਹਾ ਸੀ 2 ਕਿਲੋਮੀਟਰ ਦਾ ਜਿਹੜਾ ਕਾਫਲਾ ਚੱਲ ਰਿਹਾ ਸੀ ਗੱਡੀਆਂ ਦਾ ਤਾਂ ਲਗਭਗ 3000 ਤਾਰੀਆ ਲੋਕ ਸੀ ਜਿਹੜੇ ਪੂਰੇ ਬਾਰਡਰ ਪੱਟੀ ਤੋਂ ਆਏ ਜੇ ਲਾਲਾਂਬਾਦ ਦੇ ਸੀ ਕੁਝ ਬਾਰਡਰ ਦੇ ਸੀ ਕੋਈ ਬਾਰਡਰ ਤੋਂ ਇਸ ਸਾਈਡ ਤੇ ਸੀ ਤੇ ਕਾਫੀ ਵਧੀਆ ਜਿਹੜਾ ਹੰਗਾਰਾ ਮਿਲਿਆ ਜਲਾਲਾਬਾਦ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਜਿਹਦੇ ਰੋਡ ਸ਼ੋਅ ਦੇ ਵਿੱਚ ਮੈਂ ਇਹਨਾਂ ਦਾ ਸਦਾ ਯਾਦ ਨਹੀਂ ਰਹਿਣਾ। ਕਿੰਨਾ ਸਰ ਪਿੱਛੇ ਜੇ ਤੁਹਾਡੇ ਰੋਡ ਸ਼ੋਅ ਦੇ ਵਿੱਚ ਤੁਸੀਂ ਸਾਫਾ ਖੁਮਾਇਆ ਸੀ ਸਰ ਉਹਦਾ ਕੀ ਮਤਲਬ ਹੈ? ਦੇਖੋ ਸਾਫਾ ਇੱਕ ਸਾਡੀ ਜਿਹੜੀ ਦੇਖੋ ਮੈਂ ਇੱਕ ਜਿਦਾਂ ਫੌਜੀ ਹੈ। ਮੈਂ ਆਪਣੇ ਹੌਸਲੇ ਨੂੰ ਬਲੰਦ ਕਰਦਾ। ਚਾਹੇ ਬੋਲਸੋਨਿਓਲ ਦਾ ਹੋਵੇ ਚਾਹੇ ਕੁਝ ਪਰ ਸਾਡੀ ਜਿਹੜੀ ਇੱਕ ਪਿੱਛੇ ਸਜਵਾਰ ਸਿੰਘ ਦੇ ਟਾਈਮ ਤੇ ਵੀ ਅ ਬੜੇ ਸਰਕਾਰ ਜੋਗ ਨੇ ਸਾਡੇ ਉਹ ਵਿਧਾਇਕ ਬਣੇ ਸੀ ਉਹਨਾਂ ਦੇ ਟਾਈਮ ਤੇ ਇਨਸਾਫਾ ਘੁੰਮਿਆ ਸੀ ਪਰ ਪਰਪਰਾ ਇੱਕ ਗੱਲ ਹੈਗੀ ਆ ਰਾਜਨੀਤੀ ਦੇ ਵਿੱਚ ਕਿਦਰੇ ਕਿਦੇ ਸਾਨੂੰ ਜਦ ਸੋਧੀ ਆ ਇਨਸਾਫਾ ਸਾਡੇ ਲਈ ਘੁੰਮ ਜਾਂਦਾ ਬਾਰਡਰ ਪੱਟੀ ਦਾ ਇਟ ਮੀਨਸ ਕੀ ਆ ਸਾਰਾ ਕੁਝ ਇਕੱਠਾ ਕਰ ਲਿਆ ਜਾਂਦਾ ਇੱਕੋ ਹੀ ਜਗ੍ਹਾ ਤੇ ਚੋਰੀ ਪਾਇਆ ਜਾਂਦਾ ਉਹ ਇੱਕ ਪਰਪਰਾ ਹੈ ਜੇਰ ਸਿੰਘ ਕੋ ਭਾਇਆ ਦੀ ਇੱਕ ਵੀਡੀਓ ਵਾਇਰਲ ਹੋਰੀ ਸੀ ਉਹਦੇ ਜਿਹੋਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਬਰਾਦਰੀ ਆ ਉਸੇ ਵੀ ਰਾਇਸ ਸਿੰਘ ਬਰਾਦਰੀ ਤੋਂ ਬਲੋਂਗ ਕਰਦੇ ਉਹ ਵੀ ਰਾਇਸ ਸਿੰਘ ਬਰਾਦਰੀ ਤੋਂ ਬਲੋਂਗ ਕਰਦਾ ਉਹ ਕਹਿੰਦੇ ਵੀ ਬ੍ਰਦਰ ਦੀ ਮੂਰਤ ਬਸ 15% ਹੀ ਆ ਬਾਕੀ ਤਾਂ ਜਿਹੜੀ ਵੋਟ ਆpasse ਦੂਜੀਆਂ ਬ੍ਰਦਰਿੰਗਾਂ ਪਾਰਟੀਵਾਂ ਨੂੰ ਜਿਤਾਉਂਦੀਆਂ ਐ ਇਹਦੀ ਕਿ ਫਿਰ ਖੜੇ ਆ ਲੱਗਦਾ ਕਿ 15% ਉਸੇ ਨਾਲ ਹੀ ਫਿਰ ਇਹਦੀ ਉਹ ਜਿੱਤਣ ਦੀ ਤਿਆਰੀ ਕਰ ਸਕਦੇ ਆ ਦੇਖੋ ਜੀ ਛੇਰ ਸਿੰਘ ਕਬਾਇਆ ਮੈਂ ਇਹਦੇ ਚ ਕਹਿਣਾ ਚਾਹੁੰਦਾ ਵੀ ਛੇਰ ਸਿੰਘ ਕਬਾਇਆ ਜਿਸ ਤਰ੍ਹਾਂ ਕਹਿੰਦਾ ਹੈ ਮੈਨੂੰ ਦੂਜੀਆਂ ਬ੍ਰਦਰੀਆਂ ਜਿਤਾਉਂਦੀਆਂ ਐ ਔਰ ਮੈਂ 15% ਮੈਨੂੰ ਰਾਇ ਸਿਖਰ ਬੋਟ ਪਾ ਦਿਆ ਇਹ ਇੱਕ ਬੜੀ ਨਿੰਦਣ ਵਾਲੇ ਗੱਲੋਂ ਮੈਂ ਇਸ ਚੀਜ਼ ਬੜਾ ਕੰਡਮ ਕਰਦਾ ਔਰ ਇਸ ਚੀਜ਼ ਨੂੰ ਮੈਂ ਕਹਿਣਾ ਵੀ ਬੜੀ ਸ਼ਰਮ ਦੀ ਗੱਲ ਆ ਵੀ ਛੇ ਸੇ ਕਬਾਇਆ ਇਹੀ ਲੋਕਾਂ ਨੇ ਤੈਨੂੰ ਰਾਜ ਕਰਾਇਆ ਦੋ ਵਾਰ ਵਿਧਾਇਕ ਰਹਾ ਦੋ ਵਾਰ ਐਮਪੀ ਰਹਾ ਤੇਰਾ ਬੇਟਾ ਵੀ ਐਮਐਲਏ ਬਣਿਆ ਪਰ ਤੈਨੂੰ ਤੁਹਾਨੂੰ ਜਿਸ ਕੌਮ ਨੇ ਤੁਹਾਨੂੰ ਸਿਰ ਤੇ ਬਿਠਾਇਆ ਹੋਵੇ ਉਸ ਕੌਮ ਦਾ ਤੁਸੀਂ ਸੋਸ਼ਲ ਮੀਡੀਆ ਤੇ ਰਾਹੀਂ ਤੁਸੀਂ ਨਿਰਾਦਰ ਕਰੋ ਕਾ ਇੱਕ ਕਾਫੀ ਨਿੰਦਨ ਵਾਲਾ ਇਹਨੂੰ ਇਹ ਕਹਿੰਦਾ ਜਿਸ ਥਾਲੀ ਚ ਖਾਂਦੇ ਉਸ ਥਾਲੀ ਚ ਛੇਦ ਕਰਦੇ ਆ ਛੇਦ ਕਰਾਈ ਮੈਂ ਬੜੇ ਸਤਕਾਰਯੋਗ ਨੇ ਸਾਡੇ ਵੱਡੇ ਨੇ ਇਹ ਵਿਚਾਰਾਂ ਦੀ ਜਿਹੜੀ ਲੜਾਈ ਆ ਪਰ ਇਹ ਵਿਚਾਰ ਜਿਹੜੇ ਇਹਨਾਂ ਦਾ ਬੜੀ ਗਲਤ ਨੇ ਬਰਾਦਰੀ ਪ੍ਰਤੀ ਸਮਾਜ ਦੇ ਪ੍ਰਤੀ ਇਹ ਜਿਹੜਾ ਕਹਾ ਗਿਆ ਇਹ ਬੜੀ ਜਿਆਦਾ ਨਿੰਦਨ ਵਾਲੀ ਗੱਲ ਆ ਕਿਉਂਕਿ ਸਾਡੇ ਲੋਕ ਮਿਹਨਤ ਕਰਦੇ ਹਾਰਡ ਵਰਕਰ ਨੇ ਔਰ ਜਿਹੜੀ ਔਰ ਜਦੋਂ ਵੋਟ ਵੋਟ ਪੋਲਿੰਗ ਤਾਂ ਹੁੰਦੀ ਜਦੋਂ ਵੋਟਾਂ ਪੈਂਦੀਆਂ ਉਸ ਵਾਰ ਸਾਡੇ ਕੀ ਹੁੰਦੀ ਹੈ ਸਾਡੇ ਬੱਚੇ ਜਿਹੜੇ ਨੌਜਵਾਨ ਉਹ ਵੀ ਵੋਟ ਪੁੱਲ ਕਰਦੇ ਆ ਸਾਡੀਆਂ ਪੈਣਾ ਦੀ ਮਤਾਮਾਂ ਵੀ ਸਾਡੇ ਭਰਾ ਵੀ ਸਾਡੇ ਬਜ਼ੁਰਗ ਵੀ ਤਾਂ ਉੱਥੇ 15% ਕਿਸ ਤਰ੍ਹਾਂ ਵੋਟ ਕਹਿ ਗਿਆ ਆਪਣੇ ਆਪ ਨੂੰ ਪਹਿਲਾਂ ਜਿਨਾ ਜਤਾਇਆ ਸੀ ਉਸ ਤੋਂ ਤਾਂ حساب ਤਾਂ ਦੇ ਵੀ ਨਾ ਪਹਿਲਾਂ ਤਾਂ ਇਸ ਵਾਰ ਛੇ ਸਿਕ ਮੈਂ ਕਹਿੰਦਾ 1.5 1.5 ਦਾ ਮਤਲਬ ਕੀ ਹੁੰਦਾ 15% ਨੇ ਇਸ ਵਾਰ ਲੋਕ ਇਹਨੂੰ 1.5% ਵੋਟ ਪਾਣ ਕੇ ਜਿਸ ਤਰ੍ਹਾਂ ਦੀ ਸੋਚ ਉਸੇ ਤਰ੍ਹਾਂ ਦੇ ਵਿੱਚ ਜਵਾਬ ਮਿਲੇਗਾ ਇਸ ਤਰ੍ਹਾਂ ਲੋਕ ਬਾਰਡਰ ਪੱਟੀ ਦੇ ਲੋਕਾਂ ਨੇ ਇਹਨੂੰ ਦੱਸਣਾ ਹੈ ਕਿ ਅਸੀਂ 15% ਵੋਟ ਪਾਣੇ ਆ ਕਿ 1.5% ਵੋਟ ਪਾਣੇ ਆ ਇਸ ਵਾਰ ਲੋਕ ਮਨ ਬਣਾ ਚੁੱਕੇ ਆ ਛੇ ਸੇ ਕੁਵਾਇ ਤੋਂ ਅੱਜ ਚੁੱਕੇ ਲੋਕ ਸਰ ਅਗਰ ਜੇ ਪ੍ਰੇਤਰ ਸੇ ਲੋਕਾਂ ਨੂੰ ਜਿੱਤ ਲਵਾਉਂਦੇ ਆ ਸਰ ਨੌਜਵਾਨਾਂ ਤਾਂ ਸਿੱਖਿਆ ਲਈ ਕੀ ਕਰਦੇ ਦੇਖੋ ਜੀ ਜੇ ਦੇਖੋ ਇਹ ਜਿਹੜੇ ਜਿੱਤਦਾ ਇਸ ਕਾਲਪੁਰ ਖੇਦੋਂ ਵੱਲੋਂ ਪਰ ਮੈਂ ਕੀ ਸੋਚੀ ਹੈ ਮੇਰਾ ਇੱਕ ਡ੍ਰੀਮ ਆ ਵੀ ਅਸੀਂ ਜਿਸ ਤਰ੍ਹਾਂ ਨੌਜਵਾਨੀ ਦੇ ਲਈ ਮੈਂ ਇਸ ਗੱਲ ਕਰਾਂ ਜੈ ਜਵਾਨ ਜੈ ਕਿਸਾਨ ਜਵਾਨ ਦਾ ਜਿਹੜਾ ਜੈ ਜਵਾਨ ਦਾ ਜਿਹੜਾ ਨਾਰਾ ਇੱਕ ਦੇਸ਼ ਦੇ ਸਿਪਾਹੀ ਦੇ ਲਈ ਕਿਹਾ ਗਿਆ ਉਹ ਜਿਹੜਾ ਦੇਸ਼ ਦਾ ਸਿਪਾਹੀ ਆ ਅੱਜ ਜਿਹੜਾ ਜਵਾਨ ਆਉਂਦਾ ਜਿਹੜਾ ਅਗਨੀ ਵੀਰ ਪੰਜਾਬ ਪੁਰਸ਼ ਦੀ ਵਿੱਚ ਕਾਫੀ ਚੀਜ਼ਾਂ ਦੇ ਚੇਂਜਿੰਗ ਆਈਆਂ ਔਰ ਜਿਹੜੀਆਂ ਆਰਮੀ ਦੇ ਵਿੱਚ ਤਾਂ ਕਾਫੀ ਤੀਜ਼ੀ ਚੇਂਜ ਹੋ ਗਈ ਆ ਪਰ ਦੂਜੀ ਗੱਲ ਜਿਹੜੀ ਆ ਜਵਾਨ ਜਵਾਨ ਤੇ ਹੋ ਗਈ ਕਿਸਾਨ ਜਿਹੜਾ ਕਿਸਾਨ ਦਾ ਬਿਲਕੁਲ ਅੱਜ ਤਰਾਹੋ ਤਰਾਹੀ ਹੋਇਆ ਪਿਆ ਜਿਸ ਤਰ੍ਹਾਂ ਅੱਜ ਅ ਨੀਤੀਆਂ ਨੇ ਚਾਹੇ ਡਾਣੀ ਬਣੇ ਨੀਤੀ ਆਵੇ ਚਾਹੇ ਮੋਦੀ ਸਾਹਿਬ ਦੀ ਨੀਤੀ ਆ ਕਿ ਕਿਸੇ ਤਰ੍ਹਾਂ ਦੀ ਨੀਤੀਆਂ ਤੋਂ ਕਿਸਾਨ ਦੇ ਹੱਕ ਚ ਨਹੀਂ ਆ ਕਿਸਾਨ ਦੇ ਖਿਲਾਫ ਆ ਸਾਡੇ ਕਿੰਨੇ ਨੌਜਵਾਨ ਜਿਹੜੇ ਜਿਹੜੇ ਬਾਰਡਰਾਂ ਤੇ ਲੋਰੀ ਬਾਰਡਰ ਤੇ ਜਾਵਰ ਬਾਰਡਰ ਤੇ ਕਿੰਨੀ ਜਗ੍ਹਾ ਤੇ ਉਹਨਾਂ ਦੇ ਤਛਦ ਹੋ ਰਹੇ ਨੇ ਉਹਨਾਂ ਨਾਲ ਤਾਂ ਕਾਫੀ ਜਿਹੜਾ ਮੁੱਦਾ ਇਹਨੂੰ ਅਸੀਂ ਇੱਕ ਤਾਂ ਜਾਇਜਵਾਨ ਤੇ ਜਾਇ ਕਿਸਾਨ ਦਾ ਜਿਹੜਾ ਇਹਨੂੰ ਅਸੀਂ ਬੁਲੰਦ ਕਰਾਂਗੇ ਪਾਰਲੀਮੈਂਟ ਜਾ ਕੇ ਹਾਂਜੀ ਔਰ ਦੂਜੀ ਗੱਲ ਜਿਹੜੀ ਹੈ ਸਾਡੀ ਸਭ ਤੋਂ ਵੱਡੀ ਜਿਹੜੀ ਮੰਦਭਾਗੀ ਸਾਡੇ ਲਈ ਬਾਰਡਰ ਪੱਟੀ ਦਾ ਪਛੜਾ ਸਰਦ ਆ ਅਛੜਾ ਸ਼ਬਦ ਜਿਸ ਤਰ੍ਹਾਂ ਤੁਹਾਨੂੰ ਕਿਹਾ ਜਾਂਦਾ ਜਿਸ ਤਰ੍ਹਾਂ ਮੈਂ ਕੱਲ ਕਰਾਂ ਫਲੋਸਪੋਰਟ ਦੀ ਜਿਹੜੀ ਰੇਲਵੇ ਲਾਈਨ ਆ ਜਿਹੜੀ ਰੇਲਵੇ ਲਾਈਨ ਆ ਰੇਲਵੇ ਲਾਈਨ ਸਾਡੇ ਲਈ ਸਹੀ ਤਰੀਕੇ ਨਾਲ ਨਹੀਂ ਚੱਲ ਰਹੀ ਕਿਉਂਕਿ ਉੱਥੇ ਇੱਕ ਰੇਲਵੇ ਆਵਾਜ਼ਾਈ ਜਿਹੜੀ ਹੈਗੀ ਆ ਸਿਰਫ ਪੰਜਾਬ ਮੇਂ ਲਈ ਹੈ ਟੈਂਟਰ ਸਿਟੀ ਦੀ ਆ ਬਾਕੀ ਹੋਰ ਟ੍ਰੇਨਾਂ ਦੀ ਕੋਈ ਅਮਨ ਨਹੀਂ ਆਵਾਜ਼ਾਈ ਨਹੀਂ ਹੈਗੀ ਉਸ ਦੇ ਉੱਤੇ ਸਾਨੂੰ ਬਹੁਤ ਜ਼ਿਆਦੀ ਗੰਭੀਰਤਾ ਨਾਲ ਚਰਚਾ ਕਰਨੀ ਪਵੇਗੀ ਕਿਉਂਕਿ ਜਿਹੜੀ ਫਲੋਸਪੋਰਟ ਲੋਕਲ ਟ੍ਰੇਨਾਂ ਦੀ ਬਹੁਤ ਤੱਕ ਮੇਰੇ ਸਾਹਮਣੇ ਇੱਕ ਦੋ ਟ੍ਰੇਨਾਂ ਹੋਣ ਗਿਆ ਉਹ ਵੀ ਪੈਸੰਜਰ ਡੱਬੇ ਨੇ ਪੈਸੰਜਰ ਟ੍ਰੇਨਾਂ ਨੇ ਤਾਂ ਇਸ ਤਰ੍ਹਾਂ ਦੇ ਜਿਹੜੇ ਵੱਡੇ ਮੁੱਦੇ ਬਹੁਤ ਵੱਡੇ ਨੇ 에어ਪੋਰਟ ਸਾਡਾ ਜਿਹੜਾ ਹੈਗਾ BSR ਆਪਣੇ 에어ਫੋਰਸ ਜਿਹੜੀ ਇੱਥੇ ਡੀਲ ਕਰਦੀ ਆਰਮੀ ਉਸ 에어ਵੇ 에어ਪੋਰਟ ਇਸ 에어 ਪੱਟੀ ਨੂੰ ਚਲਾਇਆ ਜਾਵੇ ਕਿਉਂਕਿ ਸਾਡੇ ਲਈ ਫਲਾਈਟਾਂ ਇੱਕ ਤੋਂ ਹੋਣੀਆਂ ਚਾਹੀਦੀਆਂ ਤਾਂ ਇਸੇ ਤਰ੍ਹਾਂ ਜੇ ਬਾਕੀ ਗੱਲ ਕਰੀਏ ਟੂਰਿਜ਼ਮ ਦੀ ਸ਼ਹੀਦਾਂ ਦੀ ਧਰਤੀ ਆ ਸੈਨੀ ਵਾਲਾ ਉਹਦੇ ਉੱਤੇ ਵੱਡੇ ਬڑے ਵੱਡੇ ਲੈਵਲ ਤੇ ਕੰਮ ਕਰਨਾ ਚਾਹੀਦਾ ਜਿਹੜਾ ਵਪਾਰ ਆ ਜੇ ਬਾਰਡਰ ਦਾ ਵਪਾਰ ਆ ਉਸ ਬਾਰਡਰ ਦੇ ਵਪਾਰ ਨੂੰ ਜਿਹੜਾ ਸੀਲ ਕੀਤਾ ਗਿਆ ਉਹ ਜਿਹੜੀ ਸਾਡੀਆ ਫਸਲਾਂ ਜਿਸ ਤਰ੍ਹਾਂ ਪਿੱਛੇ ਆਲੂ ਦਾ रेट ਹੈ 250 300 ਰੁਪਏ ਬੋਰੀਏ ਪਰਸਨ ਕਨੇਡਾ ਦੀ ਬੋਰੀਆ ਸਾਨੂੰ ਜਿਹੜੀ ਘਾਟੇ ਪੈ ਰਹੇ ਨੇ ਇਸ ਤਰ੍ਹਾਂ ਦੀ ਜੀ ਕਿਸਾਨੀ ਸਾਡੀ ਕਿਸਾਨੀ ਦਬਦੀ ਜਾ ਰਹੀ ਕਿਸਾਨੀ ਨੂੰ ਕੌਣ ਦਬਾ ਰਿਹਾ ਹੈ ਇਸ ਦੇ ਪਿੱਛੇ ਕੋਰਪੋਰੇਟ ਘਰਾਣਾ ਕੇ ਬਾਰਡਰ ਬੰਦ ਕਰ ਦੋ ਜਿਹੜਾ ਮਾਲ ਹੈ ਅਸੀਂ ਸਸਤੇ ਟੁਠਾਵਾਂਗੇ ਉੱਥੇ ਜਾ ਕੇ ਅਸੀਂ ਉਹਨੂੰ ਇਮਪੋਰਟ ਐਕਸਪੋਰਟ ਕਰਾਂਗੇ ਇਹ ਬੜੀ ਵੱਡੀ ਸਾਜਤਾ ਹੈ ਸਭ ਤੋਂ ਵੱਡੀ ਜਿਹੜੀ ਜਵਾਨੀ ਦੀ ਗੱਲ ਹੈ ਸਪੋਰਟਸ ਬੜੀ ਜ਼ਰੂਰੀ ਹੈ ਬਾਰਡਰ ਪੱਟੀ ਹੋਣੀ ਹੈ ਔਰ ਪਰਸਨੈਲਿਟੀ ਡਵੈਲਪਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਸਾਡੇ ਬੱਚਿਆਂ ਨੂੰ ਜਦ ਤੱਕ ਸੈਲਫ ਕੌਨਫੀਡੈਂਸ ਨਹੀਂ ਪੈਦਾ ਹੁੰਦਾ ਉਹਦੇ ਉੱਤੇ ਕੌਨਸੈਂਟਰੇਟ ਕਰਨਾ ਪਏਗਾ ਉਹਦੇ ਉੱਤੇ ਸਾਨੂੰ ਤਾਲਮੇਲ ਬਣਾਉਣਾ ਪਵੇਗਾ ਬਾਰਡਰ ਪੱਟੀ ਦੀ ਕਾਫੀ ਸਮੱਸਿਆ ਆਮ ਨੇ ਜਿਹੜੀ ਪਾਲਿਸੀ ਦੋਹੇ ਸਾਥ ਦੇ ਤਹਿਤ ਜ਼ਮੀਨਾਂ ਖੁੰਨੀਆਂ ਜੇ ਉਹ ਜ਼ਮੀਨਾਂ ਜਿਹੜੀਆਂ ਖੁੰਨੀਆਂ ਗਈਆਂ ਆਬਾਦਕਰ ਖਾਸ ਕਰਕੇ ਅਸੀਂ 1947 ਤੋਂ ਲੈ ਕੇ 1965 71 ਦੀ ਲੜਾਈ ਸਾਡੇ ਲੋਕਾਂ ਲੜੀਆ ਉਹ ਜ਼ਮੀਨਾਂ ਜਿਹੜੇ ਜੰਗਲ ਸੀ ਜੰਗਲ ਆ ਸਾਡੇ ਲੋਕਾਂ ਨੇ ਬਣਾਏ ਬਾਗ ਕੀਤੇ ਨੇ ਪਰ ਅੱਜ ਉਹਨਾਂ ਤੋਂ ਜ਼ਮੀਨ ਖੋਈ ਜਾਣੀ ਇਹ ਇੱਕ ਬੜੀ ਮੰਦ ਉਹ ਜਿਹੜੀ ਜ਼ਮੀਨ ਖੋਈ ਗਿਆ ਉਹ ਮੈਂ ਬਿਲਕੁਲ ਆ ਦੇ ਲੋਕਾਂ ਨੂੰ ਵਾਪਸ ਲੈ ਕੇ ਜਾਵਾਂਗਾ ਇਹ ਮੈਂ ਬਾਦ ਚੁੱਕਦਾ ਨਾ ਕਿ ਇਸ ਬਾਦ ਨੂੰ ਬੜੇ ਵੱਡੇ ਲੈਵਲ ਤੇ ਲੈ ਕੇ ਜਾਵਾਂਗਾ ਚਾਹੇ ਮੈਨੂੰ ਜੋ ਮਰਜ਼ੀ ਕਰਨਾ ਪਵੇ ਇਸ ਦਾ ਸਾਰਾ ਭਾਜਪਾ ਦਾ ਵਿਰੋਧ ਹੋ ਰਿਹਾ ਦੀ ਪੰਜਾਬ ਦੇ ਵਿੱਚ ਹੋ ਰਿਹਾ ਦਾ ਕਿਸਾਨਾਂ ਵੱਲੋਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਸਰ ਉਹ ਤੁਸੀਂ ਉਠਾਓ ਦੇ ਪਾਰਲੀਮੈਂਟ ਜੇ ਕੋਈ ਬਾਤ ਦੇਖੋ ਜੀ ਮੈਂ ਜੈ ਜਵਾਨ ਜੈ ਕਿਸਾਨ ਅਸੀਂ ਹਮੇਸ਼ਾ ਹੀ ਇਸ ਇਸ ਨਾਅਰੇ ਨੂੰ بلند ਕਰਦੇ ਹਾਂ ਇਹ ਮੇਰਾ ਜਿਹੜਾ ਪਹਿਲਾ ਧਰਮ ਰਹੇਗਾ ਮੇਰਾ ਪਹਿਲਾ ਧਰਮ ਔਰ ਕਰਮ ਕਿਉਂਕਿ ਮੈਂ ਕਿਸਾਨ ਵੀ ਹਾਂ ਔਰ ਜਵਾਨ ਵੀ ਤਾਂ ਇਸ ਮੁੱਦੇ ਨੂੰ ਉਠਾਉਣਾ ਬਹੁਤ ਜ਼ਰੂਰੀ ਕਿਉਂਕਿ ਜਿਸ ਤਰ੍ਹਾਂ ਅਸੀਂ ਸੰਘਰਸ਼ ਕੀਤੇ ਜਿਸ ਤਰ੍ਹਾਂ ਅੰਦੋਲਨ ਕੀਤੇ ਨਾ ਸੀ ਅੱਜ ਜੇ ਅਸੀਂ ਗੱਲ ਕਰੀਏ ਸਾਡੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਅੰਦੋਲਨ ਕੋ ਕੋਈ ਛੋਟਾ ਮੋਟਾ ਨਹੀਂ ਸਾਰਾ ਪਰਿਵਾਰ ਵਾਰ ਦਿੱਤਾ ਉਹਨਾਂ ਅੰਦੋਲਨ ਕਿਹਾ ਜਾਂਦਾ ਹੈ ਸੈੰਗਠ ਜਿਹੜਾ ਸਾਡੇ ਅ ਛੀਦ ਉਦਮ ਸਿੰਘ ਛੀਦ ਪ੍ਰਗਤੀ ਰਾਜਗੁਰੂ ਸਰਦੇਵ ਇਹਨਾਂ ਵੀ ਬਹੁਤ ਵੱਡਾ ਉਦਮ ਕੀਤਾ ਕਿਉਂ ਉਦਮ ਕੀਤਾ ਕਿ ਅਸੀਂ ਗੁਲਾਮੀ ਦੇ ਜੀਰਾਂ ਤੋਂ ਅਬ ਆਜ਼ਾਦ ਹੋਈਏ ਪਰ ਅੱਜ ਜਿਸ ਤਰ੍ਹਾਂ ਕਿਸਾਨੀ ਨੂੰ ਗੁਲਾਮ ਬਣਾਣਾ ਚਾਹੁੰਦੇ ਜੇ ਸਰਕਾਰਾਂ ਬਣਾਉਣਾ ਚਾਹੁੰਦੀਆਂ ਇਸ ਤੇ ਉੱਤੇ ਸਾਨੂੰ ਬੜਾ ਜਿਆਦਾ ਵੱਡੇ ਲੈਵਲ ਤੇ ਕੰਮ ਕਰਨਾ ਪਵੇਗਾ ਬਹੁਤ ਜਿਆਦਾ ਸੋਚ ਸਮਝ ਕੇ ਚੱਲਣਾ ਪਵੇਗਾ ਕਿਉਂਕਿ ਸਾਡੇ ਕੋਲ ਸਿਰਫ ਕਿਸਾਨੀ ਹੈ ਅਸੀਂ ਕਿਸਾਨੀ ਪੂਰੇ ਵਰਲਡ ਨੂੰ ਕਰਨੀ ਸਿਖਾਈ ਹੈ ਸਾਡੇ ਤੋਂ ਪ੍ਰੇਰਿਤ ਕਈ ਸਟੇਟ ਹੋਏ ਨੇ ਤੇ ਰਾਜਸਥਾਨਾ ਚ ਹੈਰੀਆਣਾ ਜੇ ਪੰਜਾਬ ਤੋਂ ਹੀ ਇਹ ਪ੍ਰੇਰਿਤ ਹੋਏ ਨੇ ਔਰ ਪੰਜਾਬ ਨੂੰ ਅੱਜ ਖਤਮ ਕਰਨਾ ਚਾਹਤ ਸਭ ਤੋਂ ਪਹਿਲਾ ਮੇਰਾ ਜਿਹੜੀ ਲੜਾਈ ਆ ਇਸ ਤਰ੍ਹਾਂ ਮੈਂ ਬਾਰਡਰਾਂ ਤੇ ਲੜਾਂ ਇਸੇ ਤਰ੍ਹਾਂ ਪਾਰਲੀਮੈਂਟ ਦੇ ਉੱਤੇ ਲੜਾਂਗਾ ਇਸ ਲੜਾਈ ਵਿੱਚ ਅਸੀਂ ਹਾਸਲ ਕਰਾਂਗੇ ਜਰ ਸਰ ਇੱਕ ਆਖਰੀ ਤੇ ਐਨ ਸਵਾਲ ਹੈ ਜੋ ਰਾਜ ਸਿੰਘ ਬਰਾਦਰੀ ਦੇ ਪਹਿਲਾ ਸੰਮੇਲਨ ਹੋਇਆ ਸੀ ਉਹਦੇ ਵਿੱਚ ਕਾਂਗਰਸ ਅਸੀਂ ਜੀ ਕਹਿ ਰਹਿਆ ਵੀ ਜੋ ਰਾਜ ਸਿੰਘ ਬਰਾਦਰੀ ਦੀ ਜੋ ਵੀ ਪਾਰਟੀ ਟਿਕਟ ਦੇਣ ਦੀ ਅਸੀਂ ਉਹਦਾ ਸਾਥ ਦੇਵਾਂਗੇ ਇਹਦੇ ਬਾਰੇ ਦੇਖੋ ਜੀ ਕਾਂਗਰਸ ਹੰਸਾ ਕੋਈ ਠੇਕੇਦਾਰ ਨਹੀਂ ਪਾਰਟੀ ਬਰਾਦਰੀ ਦਾ ਔਰ ਕੌਣ ਹੈ ਹੰਸਾ ਕਾਂਗਰਸ ਅਸੀਂ ਸਾਰੇ ਜਾਣਦੇ ਬੜੇ ਸਤਿਕਾਰਯੋਗ ਨੇ ਸਾਡੇ ਪਾਰਟੀਆਂ ਦੀ ਚਾਪਲ ਸੀ ਸਾਡੇ ਤੋਂ ਨਹੀਂ ਹੁੰਦੀ ਨੌਜਵਾਨਾਂ ਤੋਂ ਨਹੀਂ ਹੁੰਦੀ ਜੇ ਮੰਨ ਲਓ ਫੌਜੀ ਅਗਰੇਸੇ ਵੱਲੋਂ ਟਿਕਟ ਨਹੀਂ ਮਿਲੀ ਫੌਜੀ ਅਗਰੇਸੇ ਤੋਂ ਬੜਵਾਲੇ ਆਪਦੇ ਲੋਕਾਂ ਨੂੰ ਬੁਲਾਇਆ ਸੀ ਕਾਲ ਹੋਈ ਸੀ ਲੋਕਾਂ ਨੇ ਖੁਦ ਕਾਲ ਕੀਤੀ ਮਮਦੋਰ ਦੇ ਵਿੱਚ 20 20 ਅਪ੍ਰੈਲ ਨੂੰ ਜਿਹੜੀ ਉੱਥੇ ਮੀਟਿੰਗ ਰੱਖੀ ਸੀ ਉਸ ਮੀਟਿੰਗ ਦੇ ਵਿੱਚ ਜਿਹੜਾ ਸਿੱਟਾ ਨਿਕਲਿਆ ਉਸ ਮੀਟਿੰਗ ਦੇ ਵਿੱਚ ਲੋਕਾਂ ਨੇ ਕੀ ਸਾਫਾ ਜਦੋਂ ਘਮਾਇਆ ਲੋਕਾਂ ਨੇ ਜਿਹੜੇ ਟਿਕਟ ਮੈਨ ਦਿੱਤੀ ਕਹਿੰਦਾ ਅਗਰੇਸੇ ਤੋਂ ਉਜਾਦ ਲੱਗ ਉਸ ਟਿਕਟ ਕਬਾਇਆ ਕਿ ਟਿਕਟ ਦੇ ਨੇੜੇ ਤੇੜੇ ਨਹੀਂ ਸੀ ਉਦੋਂ ਕਬਾਇਆ ਜੀ ਕਦੇ ਅਕਾਲੀਆਂ ਕੋਲ ਜਾ ਰਹੇ ਸੀ ਤੇ ਕਦੇ ਹੋਰ ਕਿਧਰੇ ਆਮ ਆਦਮੀ ਪਾਰਟੀ ਕੋਲ ਜਾ ਰਹੇ ਸੀ ਇਹ ਦਲ ਬਦਲੂ ਦਲ ਬਦਲੂ ਨੇ ਤਾਂ ਸਾਰਾ ਕਾਮਲਟੀ ਹੁੰਦੇ ਵਿੱਚ ਹੀ ਆ ਪਰ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਜੇ 20 20 ਅਪ੍ਰੈਲ ਨੂੰ ਮੈਚ ਜੇ ਟਿਕਟ ਅਨਾਉਂਸ ਹੋਈ ਹੈ ਪਬਲਿਕ ਦੀ ਤਾਂ ਇਹ 5 ਦਿਨ ਪਹਿਲਾਂ ਕੀ ਕਰਦੇ ਰਹੇ ਜਦੋਂ ਮੈਨੂੰ ਟਿਕਟ ਨਹੀਂ ਮਿਲੀ ਕਾਕਾ ਬਰਾਦਰ ਟਿਕਟ ਮਿਲੀ ਇਹ ਮੇਰੇ ਕੋਲ ਆਉਂਦੇ ਗੱਲ ਕਰਦੇ ਵੀ ਤੁਸੀਂ ਵੇਟ ਕਰੋ ਰੁਕੋ ਕਬਾਇਆ ਜੀ ਨੂੰ ਤਾਂ ਹਫਤਾ ਪਹਿਲਾਂ ਟਿਕਟ ਮਿਲੀ ਹੈ ਮਨੋ ਜੇ ਮੈਂ ਫਾਈਟ ਨਾ ਕਰਦਾ ਜੇ ਲੜਾਈ ਮੈਂ ਟਿਕ ਡਿclare ਨਾ ਕਰਦਾ ਆਜ਼ਾਦ ਮੀਂਦਵਰ ਦਾ ਆਪਣੇ ਆਪ ਨੂੰ ਜਦ ਮੈਨੂੰ ਲੋਕਾਂ ਜੇ ਟਿਕਟ ਦਿੱਤੀ ਆ ਤਾਂ ਇਟ ਮੀਨਸ ਕੀ ਆ ਸਾਡੀ ਚੋਲੇ ਚੋ ਟਿਕਟ ਕਦੇ ਨਹੀਂ ਪਹਿਣੀ ਸੀ ਅੱਜ ਜੇ ਗੱਲ ਅਸੀਂ ਕਰਦੇ ਆ ਕਾਂਗਰਸ ਦੀ ਕਾਂਗਰਸ ਦੀ ਜੇ ਸ਼ੇਰ ਸਿਰ ਘੁਮਾਇਆ ਇਨਾ ਹੀ ਵੱਡਾ ਸੂਰਮਾ ਸੀ ਪਿਛਲੀ ਵਾਰ ਕਿਵੇਂ ਗਿਆ ਇਹ ਲੋਕਾਂ ਨੇ ਮੈਂਡਟ ਦਿੱਤਾ ਹਰਾਇਆ ਲੋਕਾਂ ਨੇ ਕਿਉਂਕਿ ਇਹਨਾਂ ਦੇ ਕੰਮ ਬੋਲਦੇ ਆ ਕੰਮ ਇਹ ਬੋਲਦੇ ਆ ਕਿ ਭਾਈ ਪੇਟ ਜਾ ਕੇ ਦੇਖੋ ਸੜਕ ਹੀ ਨਹੀਂ ਆ ਜਿਵੇਂ ਇੱਕ ਤੋਂ ਖੇਤਾਂ ਵਿੱਚ ਨਿਕਲ ਰਹੇ। ਕਿ ਭਾਇਪੈੜ ਦੇ ਟੂਲ ਲੈ ਕੇ ਜਾ ਦੇਖੋ ਤੁਸੀਂ ਭਾਇ ਦੇ ਕੰਮ ਬਹੁਤ ੜੇ ਹੋਣਗੇ। ਬਾਰਡਰ ਪੱਟੀ ਦੇ ਜ਼ਮੀਨਾਂ ਖਵਾ ਕੇ ਰੱਖ ਦਿੱਤੀਆਂ। ਕਾਫੀ ਮੁੱਦੇ ਨੇ ਜਿਹੜੇ ਬਾਰਡਰ ਪੱਟੀ ਦੇ ਨੇ। ਅੱਜ ਤੱਕ ਇੱਕ ਕੰਮ ਕਰਾ ਦੇਣ ਮੈਂ ਐ ਕਿਤਾ ਮੈਂ ਉਹ ਕਿਤਾ ਕੱਖ ਨਹੀਂ ਕਰਿਆ ਨੇ ਕਿ ਛੇ ਛੇ ਕਬਾਇ ਨੇ। ਹਾਂ ਛੇ ਛੇ ਕਬਾਇ ਨੇ ਜੂਰੇ ਜਿਹੜੀ ਸਟੇਟ ਦਾ ਚੇਅਰਮੈਨ ਬਣਦਾ ਜੇ ਐਮਪੀ ਬਣ ਜਾਦਾ ਐਮਪੀ ਤੋਂ ਬਾਅਦ ਸਰਕਾਰ ਦੋ ਇਸ ਕੀ ਕਰਦਾ। ਇੱਕ ਸਟੇਟ ਦਾ ਚੇਅਰਮੈਨ ਅਪੁਆਇੰਟ ਕਰ ਸਕਦਾ। ਉਹ ਕਿਸ ਬਰਾਦਰੀ ਦਾ ਕੀਤਾ ਅਸੀਂ ਭਲੀ ਭਾਂਤ ਜਾਂਦੇ ਸਾਡੇ ਦੋ ਸਟੇਟ ਚੇਅਰਮੈਨ ਹੋਣ ਚਾਹੀਦੇ 75 ਸਾਲਾਂ ਦੇ ਵਿੱਚ ਸਾਡਾ ਕੋਈ ਸਟੇਟ ਚੇਅਰਮੈਨ ਨਹੀਂ ਬਣਿਆ ਐਮਪੀ ਜਿਹੜੀ ਸਰਕਾਰਾਂ ਚ ਆਕਾਲੀ ਸੀ ਕਾਲੇਲ ਬੰਦਦਾ ਰਹੇ ਲੇਕਿਨ ਸਾਡਾ ਸਟੇਟ ਦਾ ਚੇਅਰਮੈਨ ਕਿੱਥੇ ਗਿਆ ਇੱਕ ਮੈਂਬਰ ਆਫ ਪਾਰਲੀਮੈਂਟ ਦੇ ਸਾਈਨ ਹੁੰਦੇ ਆ ਇੱਕ ਸਾਈਨ ਤੋਂ ਬਾਅਦ ਅਸੀਂ ਚੇਅਰਮੈਨ ਹੀ ਹਸਣ ਹੱਥ ਸਵਧੀਆ ਪਰ ਇੱਥੇ ਇੱਕ ਬੜਾ ਵੱਡਾ ਵਿਸ਼ਵਾਸ ਘਾਟ ਹੋਇਆ ਹਾਂ ਟਿਕਟ ਦੀ ਗੱਲ ਹੋਵੇ ਤਾਂ ਦਵਿੰਦਰ ਕਬਾਇਆ ਕਿ ਹੋ ਜਾਂਦਾ ਟਿਕਟ ਦੀ ਗੱਲ ਹੋਵੇ ਤਾਂ ਸਾਡੀ ਜਿਹੜੀ ਵੱਡੀ ਭੈਣ ਜਿਹੜੀ ਹੈਗੀ ਆ ਕ੍ਰਿਸ਼ਨ ਉਹ ਆਜੇ ਨੇ ਟਿਕਟੋਨ ਨੂੰ ਦੇਣੀ ਚਾਹੀਦੀ ਤੇ ਪਰਿਵਾਰਵਾਦ ਨੂੰ ਤਾਂ ਅਸੀਂ ਖਤਮ ਕਰਨਾ ਅੱਜ ਪਰਿਵਾਰਵਾਦ ਚੱਲ ਰਿਹਾ ਕਦੇ ਕਾਲੀ ਕਾਂਗਰਸ ਦੇ ਆ ਰਹੇ ਨੇ ਕਾਂਗਰਸ ਨੇ ਚਾਰੂ ਜਾ ਰਹੇ ਨੇ ਤੇ ਚਾਰੂ ਵਾਲੇ ਕੀ ਭਾਜੀ ਪੀ ਜਾ ਰਹੇ ਪਤਾ ਹੀ ਨਹੀਂ ਲੱਗ ਰਿਹਾ ਹੋ ਕਿ ਇਹ ਪਬਲਿਕ ਬੇਮੂਫ ਨਹੀਂ ਆ ਪਬਲਿਕ ਪਬਲਿਕ ਸਭ ਕੁਝ ਦੇਖ ਰਹੀ ਆ ਅੱਜ ਇਹਨਾਂ ਹਸ਼ਰ ਦੇਖੋ ਕੀ ਹੋ ਰਿਹਾ ਪਿੰਡਾਂ 'ਚ ਚਾਰੂ ਵਾਲੇ ਦਾ ਚਾਰੂ ਚਾਰੂ ਆਈ ਵੀ ਖੇល ਰਹੇ ਆ ਬੇ ਚਾਰੂ ਪੂਰਾ ਉਸ ਵਰ ਕਾਂਗਰਸ ਦੇ ਵੀ ਇਹੀ ਹਾਲ ਆ ਕਾਂਗਰਸ ਨੇ ਬਟਨ ਦੇ ਰਹੇ ਪਿੰਡਾਂ 'ਚ ਤੇ ਤੁਸੀਂ ਅਕਾਲੀਆਂ ਦਾ ਹਾਲ ਦੇਖੋ ਕਾਲੀ ਵਹੀ ਪਰਿਵਾਰ ਨੇ ਤੇ पाच ਪੱਧਰ ਦੇਖ ਲੋ ਹਾਲ ਕੀ ਆ ਤੇ ਇਟ ਮੀਨਸ ਕੀ ਹੈ ਲੋਕ ਸਤਾ ਸਤਾਏ ਗਏ ਨੇ ਸਾਰਿਆਂ ਤੋਂ ਤੇ ਲੋਕਾਂ ਨੂੰ ਇਨਾ ਕੋ ਤੰਗ ਪ੍ਰੇਸ਼ਨ ਕਰ ਦਿੱਤਾ ਇਹਨਾਂ ਨੇ ਲੋਕਾਂ ਆਖਿਆ ਯਾਰ ਸਾਡੀ ਸਮਝ ਤੋਂ ਪਰੇ ਹੋ ਗਈ ਰਾਜਨੀਤੀ ਤੇ ਅੱਜ ਪਤਾ ਹੀ ਨਹੀਂ ਹੁਣ ਸਾਡੇ ਨਾਲ ਕੋਈ ਗੱਲ ਕਰ ਰਿਹਾ ਸ਼ਾਮ ਨੂੰ ਪਤਾ ਕਿਹਦੀ ਢੋਲੀ ਜਾ ਕੇ ਬੈਠ ਜਾਏਗਾ ਤੇ ਇਟ ਮੀਨ ਲੋਕ ਦੁਖੀ ਨੇ ਲੋਕ ਸਤਾ ਸਤਾਏ ਗਏ ਨੇ ਇਸ ਪਰ ਜਿਹੜਾ ਆਜ਼ਾਦ ਦਾ ਜਿਹੜਾ ਆਜ਼ਾਦ ਦਾ ਬੋਲਬਾਲਾ ਰਹੇਗਾ ਜਿਸ ਤਰ੍ਹਾਂ ਆਪਣਾ ਕੰਡੂਰ ਸਾਹਿਬ ਦਾ ਜਿਹੜਾ ਅਮਰਪਾਲ ਜੀ ਸਰਦਾਰ ਅਮਰਪਾਲ ਜੀ ਉਥੇ ਲੈਕਚਰ ਲੜ ਰਹੇ ਨੇ ਲੋਕਾਂ ਨੇ ਮੰਡਟ ਦਿੱਤਾ ਲੋਕਾਂ ਨੇ ਟਿਕਟ ਦਿੱਤੀ ਹੈ ਅਮਰਿਤਪਾਲ ਕੋਈ ਜੇਲ੍ਹ ਵਿੱਚ ਚੋਣ ਨਟਕ ਲੈਣੇ ਦਿੱਤੀ ਲੋਕਾਂ ਨੇ ਕਿਹਾ ਕਿ ਭਾਈ ਅਮਰਿਤਪਾਲ ਨੂੰ ਇਲੈਕਸ਼ਨ ਲੜਨਾ ਚਾਹੀਦਾ ਹੈ ਅੱਜ ਮੈਨੂੰ ਵੀ ਲੋਕਾਂ ਨੇ ਕਿਹਾ ਕਿ ਫੌਜੀ ਅਗਰੈਸਿਵ ਬਰਵਾ ਲਓ ਇਲੈਕਸ਼ਨ ਲੜਨਾ ਚਾਹੀਦਾ ਕਿਉਂਕਿ ਬਾਰਡਰ ਪੱਟੀ ਦੇ ਮੁੱਦੇ ਕਾਫੀ ਨੇ ਉਸ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕਰਨੇ ਚਾਹੀਦੇ ਚਾਹੇ ਪਾਰਲੀਮੈਂਟ ਹੋਵੇ ਚਾਹੇ ਸਾਡੇ ਘਰਾਂ ਦੇ ਮੁੱਦੇ ਹੋਣ ਉਹਦੇ ਉੱਤੇ ਲੋਕਾਂ ਨੇ ਮੰਡਟ ਦਿੱਤਾ ਮੈਂ 2 ਸਾਲ ਤੋਂ ਵਰਕ ਕਰ ਰਿਹਾ ਇਸ ਕੰਮ 'ਤੇ ਹੱਚੀਸੇ ਕੋਈ ਦੱਸੇ ਹੜਾ ਦੇ ਵਿੱਚ ਕਿਸੇ ਨੂੰ ਇੱਕ ਪਾਣੀ ਦਾ ਘੁੱਟ ਵੀ ਪਿਆ ਹੋਵੇ ਪਾਣੀ ਦਾ ਇੱਕ ਗਲਾਸ ਵੀ ਪਿਆ ਹੋਵੇ ਕਿਸੇ ਨੂੰ ਭੁੱਖੇ ਨੂੰ ਰਜਾਇਆ ਹੋਵੇ ਛੇ ਸਿਖਵਾਇਆ ਕਿਉਂ ਨਹੀਂ ਕਹਿੰਦਾ ਜੀ ਹਾਂ ਪਬਲਿਕ ਦੀ ਤਰਫ ਕਿਉਂ ਨਹੀਂ ਕਹਿੰਦਾ ਜੀ ਕਹਿੰਦੀ ਚਾਹੀਦੀ ਦੋ ਵਾਰ ਮੈਂਬਰ ਆਫ ਪਾਰਲੀਮੈਂਟ ਬਣੇ ਦੋ ਵਾਰ ਐਮਐਲਏ ਬਣੇ ਇੱਕ ਵਾਰ ਤੁਹਾਡਾ ਬੇਟਾ ਐਮਐਲਏ ਬਣਿਆ ਤੁਸੀਂ ਇੱਕ ਵੀ ਚੀਜ਼ ਦੱਸ ਬਾਰਡਰ ਪੱਟੀ ਤੇ ਕੋਈ ਵੀ ਜਾ ਕੇ ਤੁਸੀਂ ਢੇੜਾ ਮਾਰਿਆ ਕਿਸੇ ਦੇ ਦੁੱਖ ਵਿੱਚ ਖੜ੍ਹੇ ਹੋ ਤਾਂ ਕੀ ਅੱਜ ਤੁਹਾਨੂੰ ਟਿਕਟ ਮਿਲ ਗਿਆ ਅੱਜ ਟਿਕਟ ਟਿਕ ਲੈਣ ਤੋਂ ਬਾਅਦ ਵੀ ਤੁਸੀਂ ਇਹ ਕਹਿ ਰਹੇ ਹੋ ਕਿ ਬਰਾਦਰੀ ਮੈਨੂੰ 15% ਵੋਟ ਪਾ ਦਿੰਦੇ ਕਾਫੀ ਨਿੰਦਨ ਵਾਲੀ ਗੱਲਾਂ ਪਈ ਜੀ ਅਸੀਂ ਇਸ ਜੀ ਉੱਤੇ ਅਗਵੇਦ ਸਿੰਘ ਨੂੰ ਲੋਕਲ ਮੰਡਟ ਦਿੱਤਾ ਲੋਕਾਂ ਨੇ ਟਿਕਟ ਦਿੱਤੀ ਆ ਕਿ ਲੋਕਾਂ ਦਾ ਜਿਹੜਾ ਮੈਂ ਬਰਸ਼ਵਾਦ ਕਦੇ ਘਾਤ ਨਹੀਂ ਕਰਾਂਗਾ ਪਰ ਬਰਸ਼ਵਾਦ ਦੇ ਵਿੱਚ ਮੈਂ ਕਹਿਣਾ ਚਾਹੁੰਨਾ ਵੀ ਮੇਰੇ ਉੱਤੇ ਕਿਸ ਤਰ੍ਹਾਂ ਪ੍ਰੈਸ਼ਰ ਪਾਉਂਦੇ ਨੇ ਪ੍ਰੈਸ਼ਰ ਇਹਨਾਂ ਕਹਿੰਦੇ ਆਪ ਦੀ ਕੋਲੀ ਪ੍ਰੈਸ਼ਰ ਰੱਖੋ ਤੁਸੀਂ ਆਪ ਦੇ ਪਾਰਟੀ ਲਈ ਕੰਮ ਕਰੋ ਤੁਸੀਂ ਦਿੱਤੋ ਤੁਹਾਨੂੰ ਮੁਬਾਰਕ ਆ ਪਰ ਜਿਹੜੀ ਲੜਾਈ ਸਾਡੀ ਆ ਲੜਾਈ ਅਸਿਆਬ ਲੜਾਂਗੇ ਇਹ ਲੜਾਈ ਸਾਨੂੰ ਲੜਨੀ ਪਵੇਗੀ ਕਿਉਂਕਿ ਅਸੀਂ ਹਰ ਵਾਰ ਗੁਲਾਮ ਵਾਂਗ ਅਸੀਂ ਕੋਲੇ-ਪਾਲੇ ਲੋਕ ਇਹਨਾਂ ਦੀ ਗੁਲਾਮੀ ਦੇ ਸ਼ਿਕਾਰ ਹੋ ਜਾਂਦੇ ਇਹਨਾਂ ਦੀ ਮਿੱਠੀਆਂ ਗੱਲਾਂ ਸ਼ਿਕਾਰ ਹੋ ਜਾਂਦੇ ਅੱ ਉਹ ਵੀ ਕਹਿੰਦਾ 15% ਵੋਟ ਪਾਦੀਏ ਕਿ ਮੀਤ ਇਹਨਾਂ ਦਾ ਦਿਮਾਗ ਖਰਾਬ ਹੋ ਚੁੱਕਿਆ ਬੜੇ ਜ ਵੱਡੇ ਲੈਵਲ ਤੇ ਇਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਕਰਨਾ ਸੀ ਕੀ ਆ ਕੀ ਹੋ ਰਿਹਾ ਬੋਲ ਕੇ ਸਵਾਲ ਕੁਝ ਪੁੱਛਦੇ ਆ ਬੋਲਦੇ ਕੁਛ ਆਪ ਘਬਰਾਟ ਆ ਇਹ 6 ਸਿੰਘ ਘਬਰਾਇਆ ਨਾਮ ਰੱਖਿਆ ਕਿ ਅੱਜ ਕੱਲ ਪਿੰਡਾਂ ਦੇ ਬਾਰਡਰ ਪੱਟੀ ਮੈਂ ਵੇਖਦਾ ਕਿ ਫੇਸਬੁਕ ਤੇ ਲਿਖਿਆ ਨਾ 6 ਸਿੰਘ ਘਬਰਾਇਆ ਤੇ ਮੈਨੂੰ ਪਤਾ ਨਹੀਂ ਕਿਉਂ ਇਹਨੂੰ ਘਬਰਾਇਆ ਕਹਿੰਦੇ ਆ ਬਾਕੀ ਲੋਕ ਦੱਸਣਗੇ ਪਰ ਪਿੱਛੇ ਜਨਾ ਸਵਾਲ ਪੁੱਛਿਆ ਗਿਆ ਜੀ 6 ਸਿੰਘ ਘਬਰਾਇਆ ਨੇ ਤੇ ਮੁਕਾਬਲਾ ਕਿਹਦੇ ਨਾਲ ਤੁਹਾਡਾ ਉਹ ਕਹਿੰਦਾ ਮੇਰਾ ਕਿਸ ਨਾਲ ਮੁਕਾਬਲਾ ਨਹੀਂ ਚਲ ਮੈਂ ਸਿਰ ਤੁਹਾਨੂੰ ਕਹਿੰਦਾ ਅਬ ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ ਮੇਰਾ ਮੁਕਾਬਲਾ ਮੇਰਾ ਮੁਕਾਬਲਾ ਜਿਨ੍ਹਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ 75 ਸਾਲ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਲੋਕਾਂ ਨੇ ਜਿਹੜੀਆਂ ਪਾਰਟੀਆਂ ਨੇ ਗੁੰਮਰਾਹ ਕੀਤਾ ਮੇਰਾ ਉਹਨਾਂ ਨਾਲ ਮੁਕਾਬਲਾ ਮੈਂ ਪਾਰਟਿਕੂਲਰ ਮੈਂ ਇੱਕ ਚੀਜ਼ ਦਾ ਨਾਮ ਹੀ ਲੈ ਸਕਦਾ ਜਿਨ੍ਹਾਂ ਨੇ 75 ਸਾਲ ਗੁੰਮਰਾਹ ਕੀਤਾ ਉਹਨਾਂ ਨਾਲ ਮੇਰਾ ਮੁਕਾਬਲਾ ਇਸ ਵਾਰ ਮੁਕਾਬਲਾ ਪਬਲਿਕ ਦਾ ਹੈ ਫੌਜੀ ਅੰਗਰੇਜ਼ੀ ਤੋਂ ਬਰਵਾਲ ਦਾ ਨਹੀਂ ਹੈ ਇਸ ਵਾਰ ਲੋਕ ਕਹਿੰਦੇ ਨੇ ਕਿ ਜਿਸ ਫੌਜੀ ਸਾਡੇ ਲਈ ਬਾਰਡਰ ਤੇ ਲੜਿਆ ਹੈ ਅੱਜ ਅਸੀਂ ਫੌਜੀ ਲਈ ਅਸੀਂ ਲੜਾਂਗੇ ਚੋਣ ਦੇ ਮਨਾਂ ਅੱਜ ਲੋਕ ਲੜਦੇ ਆ ਅੱਜ ਤੁਸੀਂ ਦੇਖਿਆ ਹਜੂਮ ਦੇਖਿਆ ਗੱਡੀਆਂ ਦਾ ਕਾਫਲਾ ਤੁਸੀਂ ਦੇਖੋ ਲਾਈਵ ਚੱਲਿਆ ਪ੍ਰੂਫ ਮਲੋੜ ਦੇ ਵਿੱਚ ਇੱਕ ਆਜ਼ਾਦ ਬੰਦੇ ਦਾ ਰੋਡ ਸ਼ੋ ਹੋਇਆ ਨਾ ਤੁਸੀਂ ਬੰਦੇ ਹੋ ਰੋਡ ਸ਼ੋ ਆਜ਼ਾਦ ਬੰਦਾ ਕਰ ਸਕਦਾ ਨਹੀਂ ਕਰ ਸਕਦਾ ਪਰ ਰੋਡ ਸ਼ੋ ਤੁਸੀਂ ਇਹ ਸਾਬਤ ਕਰਦਾ ਹੈ ਕਿ ਰੋਡ ਸ਼ੋ ਜਿਹੜਾ ਹੈ ਬੜਾ ਸੁਪਰ ਡੁਪਰ ਜਾ ਪਰਮਾਤਮਾ ਦੀ ਬਖਸ਼ਿਸ਼ ਸਰ ਲੋਕ ਪਿਆਰ ਕਰਦੇ ਪਰ ਇੱਕ ਹੀ ਹੋ ਦੱਸਣਾ ਚਾਹਣਾ ਚਿਰ ਸਿੰਘ ਭਾਈ ਨੇ ਕਿਸੇ ਇੰਟਰਵਿਊ ਕਰਕੇ ਦੋ ਕਹੋ ਕੌਣ ਫੌਜੀ ਕੌਣ ਕਹਿੰਦਾ ਵੀਰ ਸਿੰਘ ਕੌਣ ਹਾਂ ਹਾਂ ਹੁਣ ਹੋਰ ਪਤਾ ਲੱਗਦਾ ਹੁਣ ਜਦੋਂ ਭੇਜਦਾ ਤਾਂ ਆਪਣੇ ਰਿਸ਼ਤੇਦਾਰ ਹੁੰਦੇ ਤਾਂ ਭੇਜਦਾ ਸੱਜਣ ਸੱਜਣ ਹੁਣ ਪਤਾ ਲੱਗੇ ਫੌਜੀ ਅੰਗਰੇਜ਼ ਸਿੰਘ ਦੇ ਘਰ ਕਿੱਥੇ ਆ ਕਿਹੜੇ ਕੋਨੇ ਚ ਸਰ ਮਨਾਉਣ ਦੀ ਕੋਸ਼ਿਸ਼ ਕੀਤੀ ਕੀ ਕਰ ਯਾਰ ਬੜਾ ਕੁਝ ਕਰਨਗੇ ਜੀ ਬੜਾ ਕੁਝ ਕਰਨਗੇ ਪਰ ਚਲਦਾ ਆਇਆ ਚਲਦਾ ਰਹੇਗਾ ਇਹ ਲਾਸਟ ਤੱਕ ਚੱਲੇਗਾ ਬਟ ਅੰਗਰੇਜ਼ ਸਿੰਘ ਜੀ ਬਾਰਡਰ ਤੇ ਅੜ ਗਿਆ ਕੀ ਲਿਖਿਆ ਮੇਰਾ ਨਾਰਾ ਕੀ ਹੈ ਅੜਾਂਗੇ ਖੜਾਂਗੇ ਦਿੱਤਾਂਗੇ ਸਾਡੀਆਂ ਉਹ ਜੀ ਅਗਰੇਸ ਸਿੰਘ ਇਲੈਕਸ਼ਨ ਲੜਨਗੇ ਕਿਸੇ ਦੱਕ ਵਿੱਚ ਨਹੀਂ ਬੈਠਦੇ ਯਾਰ ਹਾਲੇ ਲੜਦੇ ਮੇਰਾ ਰੋਡ ਰੋਲਰ ਆ ਗਿਆ ਯਾਰ ਮੈਂ ਤਾਂ ਸਾਰਾ ਕੁਝ ਫੇ ਥੱਲੇ ਐ ਪ੍ਰੈਸ ਕਰਕੇ ਜਾਊਗਾ ਰੋਡ ਰੋਲਰ ਨੂੰ ਦੇਖੋ ਰੋਲ ਰੋਡਰ ਇੱਕ ਬੜੀ ਵੱਡੇ ਪਾਵਾਂ ਦਾ ਆਂਦਾ ਕਿ ਗੇਅਰ ਪੈ ਜਾਣਾ ਸਰ ਪਾਵਾਂ ਵਡਿਆਂ ਜਾ ਰਹੇ ਕਹਿੰਦੇ 25 ਡੀਮੇਸ਼ਨ ਸੇ ਕੋ ਬਾਹਰ ਨਾ ਰੰ ਲੈ ਪੋਜੀ ਅਗਰੇਸ ਸਿੰਘ ਆ ਹਾ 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 ਸ਼ੇਰ ਸਿੰਘ ਕਬਾਇਆ ਔਰ ਅਗਰੇਸ ਸਿੰਘ ਕੌਣ ਹੈ ਇਹ ਜਿਹੜੀਆਂ ਫਵਾਮਾਂ ਡਾਈ ਜਾਰੀ ਆ ਰਹੀਆਂ ਬਿਲਕੁਲ ਉਹਨਾਂ ਜਿਹੜੇ ਅਡਾਰੇ ਨੇ ਉਹਨਾਂ ਨੂੰ ਮੁਬਾਰਕਾਂ